ਇਹਦੀ ਬਣਾ ਚੰਗੀ ਤਰ੍ਹਾਂ, ਚੀਕਾਂ ਪੈਂਦੀਆਂ ਇਹਦੀ ਜ਼ੂਮ ਕਰਕੇ। ਹੈਲੋ, ਅੱਧਾ ਘੰਟਾ ਠਹਿਰ ਕੇ ਕਰੋ ਜੀ। ਇੱਧਰ, ਹਾਂ, ਇੱਧਰ ਹੀ, ਇੱਧਰ ਹੀ ਲਾਗੇ ਜ਼ੂਮ ਕਰਕੇ।
ਇੱਥੇ
ਮੈਂ ਕਰਾਂਗਾ ਤੇ ਬੋਰਡ ਦੀ ਬਣਾਉਣੀ ਸੀ, ਦਰਬਾਰ ਦੀ ਚੰਗੀ ਤਰ੍ਹਾਂ ਬਣਾਉਣੀ, ਗੁੰਮਟ ਦੀ ਪਿੱਛੋਂ ਰੱਖ ਕੇ ਬਣਾ।
ਠੀਕ।
ਕੱਲ ਗੁੰਮਟ ਨਹੀਂ ਵਿੱਚ ਆਉਂਦਾ ਫਿਰ। ਇੱਥੇ ਆ। ਹਾਂ, ਗੁੰਮਟ ਦੀ।
ਆ ਗਈ।
ਹਾਂ, ਹੁਣ ਗੁੰਮਟ ਤੋਂ ਹੁਣ ਥੱਲੇ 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 ਆ। ਚੱਲ ਫਿਰ ਪੱਲੇ ਬੋਲਦਾ, ਤੂੰ ਪਰੇ ਜਾ। ਜੈ ਸਾਬਰ ਪੀਰ ਜੀ ਦੀ। ਸਾਧ ਸੰਗਤ ਜੀ, ਇਹ ਦੂਸਰਾ ਕਲੀਅਰ ਸ਼ਰੀਫ ਆ। ਜਿੱਦਾਂ ਕਲੀਅਰ ਸ਼ਰੀਫ ਸਿਰ ਲੱਗੇ ਤੇ ਚੀਕਾਂ ਪੈਂਦੀਆਂ, ਕੋਈ ਚਿੰਬੜਿਆ ਚਮੜਾਇਆ ਹੋਵੇ ਤੇ ਆਪਣੇ ਆਪ ਨਿਕਲ ਜਾਂਦਾ। ਇੱਥੇ ਆਪਣੇ ਆਪ ਸਰਕਾਰ ਦੀ ਕੰਧ ਦੇ ਨਾਲ ਸਿਰ ਲਾਉਂਦੇ, ਜਿੱਦਾਂ ਚੀਕਾਂ ਪੈਣ ਡਈਆਂ ਨਾ, ਸਿਰ ਲੋਕੀ ਆਣ ਕੇ ਲਾਉਂਦੇ ਜਿਹੜੇ ਬਿਮਾਰ ਆ। ਕਿਸੇ ਨੂੰ ਓਪਰੀ ਕਸਰ ਆ, ਕਿਸੇ ਨੂੰ ਕੋਈ ਖਾਧਾ ਖਵਾਇਆ ਆ, ਉਹ ਦਰਬਾਰ ਜਿਹੜਾ ਚੀਕਾਂ ਮਾਰਦਾ ਠੀਕ ਹੋ ਜਾਂਦਾ। ਮੋਬਾਈਲ ਨੰਬਰ ਮੇਰਾ 98724 84573, ਟਾਂਡਾ ਉੜਮੁੜ, ਜ਼ਿਲ੍ਹਾ ਹੁਸ਼ਿਆਰਪੁਰ 'ਚ। ਇਹ ਟਾਂਡਾ ਇਹ ਪੈਂਦਾ ਜੀ ਹੁਸ਼ਿਆਰਪੁਰ ਰੋਡ ਤੇ, ਜ਼ਿਲ੍ਹਾ ਜਲੰਧਰ ਤੋਂ ਪਠਾਨਕੋਟ ਰੋਡ ਤੇ ਪੈਂਦਾ ਟਾਂਡਾ। ਜੈ ਸਾਬਰ ਪੀਰ ਜੀ ਦੀ।
ਜੈ ਸਾਹਿਬ।
ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਬਣਾ ਲਈ ਹੁਣ ਬੱਚੇ ਦਰਬਾਰ।
ਨਹੀਂ ਨਹੀਂ, ਵਧੀਆ।
ਬਾਹਰ ਦਰਬਾਰ ਦੇ ਨਾਲ, ਬੋਰਡ ਦੇ ਨਾਲ। ਨਲਕੇ ਭਾਵੇਂ ਰਹਿਣ ਦੀ, ਇਹਦੀ ਕੋਈ ਗੱਲ ਨਹੀਂ, ਉਹ ਰਹਿਣ ਦੇ, ਆਹ ਜ਼ਰੂਰੀ ਆ। ਆਹ ਬੋਰਡ ਦੀ ਜ਼ਰੂਰੀ, ਉਹਦੀ ਕੋਈ ਨਹੀਂ, ਉਹ ਨਲਕੇ ਜਾਓ ਲੋਕਾਂ ਉੱਤੋਂ ਗੁੰਮਟ ਦੀ ਜ਼ਰੂਰੀ ਹੈ, ਦਰਬਾਰ ਦੇ ਗੇਟ ਦੀ ਜ਼ਰੂਰੀ ਹੈ।
ਕੋਈ।
ਵਾਹਿਗੁਰੂ ਬੋਲ ਦਿੱਤਾ ਮੈਂ। ਹਾਂ, ਦਰਬਾਰ ਦੇ ਗੇਟ ਦੀ ਗੁੰਮਟ ਦੀ ਹੋਣੀ ਚਾਹੀਦੀ। ਹਾਂ, ਹੁਣ ਮਾਰ ਉੱਤੇ। ਹਾਂ, ਚੀਕਾਂ ਤੇ ਲੈ ਜਾ, ਚੀਕਾਂ ਤੇ ਲੈ ਜਾ ਇੱਧਰ। ਚੱਲ।